ਛੇ ਸੌ।
ਹਾਂ, ਮੈਂ ਕਿਤੇ ਮੈਨੂੰ ਨਾ ਘੱਟ ਸੁਣ ਗਿਆ ਹੋਵੇ।
ਲਓ ਜੀ, ਛੇ ਸੌ।
ਕੋਈ ਆਹ ਵੀ ਗਾਰੰਟੀ ਗਰੰਟੀ ਦਾ ਮਾੜਾ ਮੋਟਾ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ Malerkotla. ਲਓ ਭਾਈ, ਦੇਖੋ ਕੱਪੜਾ, ਬਾਕੀ ਆਹ ਦੇਖੋ।
ਮੈਂ ਤਾਂ ਕਹਿੰਦੀ ਹਾਂ ਕੋਈ ਉਹਨੂੰ ਪ੍ਰਿੰਟਰ ਲਾ ਦੋ।
ਲਓ ਵੀ, ਹੁਣ ਚੱਲਦੇ ਹਾਂ ਆਪਾਂ ਅੱਗੇ। ਫੁੱਲ ਵੈਲ ਲਾਈਨਿੰਗ ਲਾਈਨਿੰਗ ਭਾਈ ਚਾਲੀ ਰੁਪਏ ਹੈ, ਆਹ ਲਿਖਿਆ ਫੁੱਲ ਵੈਲ।
ਬਾਕੀ ਆਹ ਕੱਪੜੇ ਦੇ ਵੱਡੇ ਵੱਡੀਆਂ ਦੁਕਾਨਾਂ ਆ ਗਈਆਂ ਤੇ ਡਿਸਪਲੇ ਕੀਤੇ ਹੋਏ ਆ। ਦੇਖੋ ਕਿੰਨੇ ਸੋਹਣੇ ਸੂਟ ਨੇ, ਕਿੰਨੇ ਸੋਹਣੇ ਰੰਗ ਨੇ। ਬਾਕੀ ਕਾਫੀ ਕੱਪੜਾ Malerkotla ਦੇ, ਅਗਰ ਤੁਸੀਂ ਆਉਂਦੇ ਹੋ ਬਾਜ਼ਾਰ ਦੇ ਵਿੱਚ ਤਾਂ ਤੁਹਾਨੂੰ ਬਹੁਤ ਕੱਪੜਾ Malerkotla ਦੇ ਵਿੱਚੋਂ ਮਿਲ ਜੂਗਾ। ਤੇ ਬਾਕੀ ਅੱਗੇ ਹੋਰ ਤੁਹਾਨੂੰ ਦਿਖਾਉਣੇ ਆ।
ਲਓ ਭਾਈ, ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਇੱਕ ਦਿਨ ਆਪਾਂ ਤੁਹਾਨੂੰ ਜੁੱਤੀ ਦਿਖਾਵਾਂਗੇ Malerkotla ਜੁੱਤੀ ਸਾਰੀ। ਤੇ ਇਹ ਸਾਰਾ Malerkotla ਦਾ ਬਾਜ਼ਾਰ ਆ। ਆਜੋ ਭਾਈ ਆਜੋ, ਮੇਨ ਬੰਦਾ ਮੂਹਰੇ ਕਰੋ, ਮੇਨ ਬੰਦਾ।
ਅੱਜ ਉਹਦੀ ਲੇ- ਲੇਸ ਲੈ ਲੈਂਦੇ ਆਪਾਂ ਨਾ, ਹੁਣ ਤਾਂ ਮੈਨੂੰ ਪਤਾ ਲੱਗ ਰਿਹਾ ਵੀ ਕਿੱਧਰ ਆ।
ਲੈ ਹਾਂ,
ਇਹੀ ਬੰਦਾ ਸਾਡਾ Malerkotla ਦੇ ਬਾਰੇ ਜਾਣਦਾ।
ਹੁਣ ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹ ਕਿੱਥੋਂ ਲਈ ਫਿਰਦੀ ਆ। ਆਹ ਪੀਸ ਤਾਂ ਕਾਈ ਉਧਰੋਂ ਪਤਾ ਨਹੀਂ ਕਿੱਧਰ ਦੀ ਬਾਹਰ ਲਈ ਸੀ ਇਹ।
ਅੱਛਾ।
ਆਹ ਤਾਂ ਮੈਨੂੰ ਪਤਾ ਲੱਗ ਗਿਆ ਕਿੱਥੇ ਆ।
ਅੱਛਾ,
ਹੁਣ ਇੱਕ ਦਿਨ ਰੱਖਦੇ ਆ ਤਾਂ ਕਮਰੇ ਬਾਜ਼ਾਰ ਦੀ ਸ਼ਾਪਿੰਗ ਹਜੇ ਹਜੇ ਤੱਕ ਰੱਖਦੀ ਆ ਤੈਨੂੰ।
ਜਰਨਲ ਜਰਨਲ।
ਹੂੰ
ਮੂਰੇ ਆਈ, ਮੂਰੇ ਆਈ,
ਜੁੱਤੀਆਂ ਲੈਣੀਆਂ ਨੇ ਹੁਣ ਭੈਣੇ।
ਮੂਰੇ ਆਈ।
ਮੈਂ
ਛੇ ਸੌ।
ਹਾਂ, ਮੈਂ ਕਿਤੇ ਮੈਨੂੰ ਨਾ ਘੱਟ ਸੁਣ ਗਿਆ ਹੋਵੇ।
ਲਓ ਜੀ, ਛੇ ਸੌ।
ਕੋਈ ਆਹ ਵੀ ਗਾਰੰਟੀ ਗਰੰਟੀ ਦਾ ਮਾੜਾ ਮੋਟਾ।
ਲਓ ਭਾਈ, ਬਾਕੀ ਆਹ ਬਾਈ ਕੋ ਹੋਰ ਵੀ ਇੱਧਰ ਚੂੜੇ ਵਗੈਰਾ ਮਿਲ ਜਾਣਗੇ। ਬਾਕੀ ਨੀ ਨੇਲ ਪਾਲਿਸ਼ਾਂ ਹੈ, ਬਾਕੀ ਆਹ ਪਈਆਂ ਨੇ।
ਇਹ ਕਿੰਨੇ ਦਾ ਟੀ ਸ਼ਰਟ?
ਕੀ ਬਣਿਆ?
ਕਹਿੰਦੇ ਲੈ ਲੈਂਦੇ ਆ, ਵਿਆਹ 'ਚ ਕੋਈ ਤਾਂ ਪਾਊਗੀ ਉਹ।
ਚੱਲ
ਹਾਂ, ਪਰਫਿਊਮ ਦਾ ਤਾਂ ਹੁੰਦਾ, ਉਹ ਤਾਂ ਦੂਜੀ ਜੁਐਲਰੀ
ਚੱਲ।
ਗਾਰੰਟੀ ਲੈਣੀ ਇੱਕ ਸੌ ਸੱਠ।
ਇੱਥੇ ਸਾਰਾ ਨਿੱਕਾ ਮੋਟਾ ਸਮਾਨ ਮਿਲੂਗਾ।
ਬਾਕੀ ਆਹ ਪਈਆਂ ਨੇ ਨੇਲ ਪਾਲਿਸ਼ਾਂ।
ਉਹ ਚ ਤੁਹਾਡਾ ਹੀ ਘਾਟਾ ਆਂਟੀ, ਸਾਡਾ ਘਾਟਾ ਨਹੀਂ ਹੈਗਾ।
ਲਓ ਭਾਈ।
ਬਾਕੀ ਅਲੱਗ ਅਲੱਗ।
ਸੋਹਣਾ ਲੱਗਦਾ।
ਹੂੰ, ਦਿਖਾਈ ਇੱਧਰ ਨੂੰ। ਹੂੰ,
ਪਾ ਕੇ ਦੇਖ ਸਕਦੇ ਹੋ?
ਪਾ ਚੱਲ ਭਾਈ,
ਲੈ ਮੰਮੀ ਨੂੰ ਦਿਖਾ ਕੇ ਆਉਣਾ, ਪਾ ਕੇ ਥੋੜਾ ਟਾਈਮ ਲੈ ਲਾ।
ਚੱਕ ਭਾਈ।
ਫੇਰ ਸੂਟ ਬਣਦਾ।
ਹੂੰ।
ਇਹਨੂੰ ਬੋਲਦਾ ਯਾਰ, ਇਹਨਾਂ ਲੁੱਕ ਜੀ ਨਹੀਂ ਆਉਣੀ ਗੱਲ।
ਚਮਕ ਤਾਂ ਸੋਹਣੀ ਆ।
ਦੇਖਦੇ ਹਾਂ ਹੁਣ ਕੀ ਬਣਦਾ।
ਪਾ ਚੱਲ।
ਫਿਲਹਾਲ ਪ੍ਰੋਸੈਸ ਚੱਲਦਾ ਪਿਆ।
ਗੋਲਡ ਤੋਂ ਮੰਮੀ ਡਰ ਜਾਂਦੀ ਆ, ਕਹਿੰਦੀ ਪਾ ਕੇ ਤੁਰ ਪੈਂਦੀ ਆ।
ਅੱਛਾ।
ਇਹ ਠੀਕ ਆ। ਹੈ ਆ ਇੱਕਣ ਉੱਤੇ ਲਾ ਕੇ ਵੀ ਠੀਕ ਆ ਹੁੰਦਾ
ਜਿਵੇਂ ਵੀਰੇ ਉਹਨਾਂ ਕੋਲ ਹੋਣਗੀ ਆ।
ਹੈ, ਸਿਰ ਤੇ ਲਾ ਕੇ ਵੀ ਠੀਕ ਨਹੀਂ ਹੁੰਦਾ ਉੱਥੇ ਰਾਜੀਵ ਵਾਂਗੂ।
ਦਿਖਾਈ ਤਾਂ ਇੱਧਰ ਨੂੰ। ਹੂੰ, ਬਸ ਠੀਕ ਆ। ਅੱਛਾ, ਟੈਟ ਹੋਊ ਇਹਦੇ।
ਉਧਰ ਮੂੰਹ ਉੜ ਗਏ,
ਹਾਂਜੀ,
ਦਿਖਾਈ ਬੰਦੇ ਇੱਧਰ ਨੂੰ ਕਰੀ।
ਉਧਰ ਮੂੰਹ ਉੜ ਗਏ।
ਸੈੱਟ ਕਰ ਲਵਾਂ ਮੈਂ ਤੁਹਾਨੂੰ, ਸੈੱਟ ਕਰਕੇ ਦਿਖਾਉਣੀ ਆ।
ਅੱਛਾ।
ਇਹ ਵੀਰੇ ਉਹਨਾਂ ਨੇ ਕਰ ਲਿਆ ਹੈ ਨਾ ਇੱਧਰ ਨੂੰ ਮੇਰੇ।
ਹੂੰ।
ਦਿਖਾਈ,
ਕੀ ਰੇਂਜ ਹੈ?
ਸੋਹਣਾ ਲੱਗਦਾ।
ਛੇ ਸੌ। ਠੀਕ ਆ,
ਲਓ ਭਾਈ।
ਠੀਕ ਆ, ਠੀਕ ਆ।
ਕੋਈ ਮਹਿੰਗਾ ਨਹੀਂ।
ਇੱਕ ਕਾਂਟਾ ਜਿਹਾ ਇੰਨੀ ਰੇਂਜ ਚ ਤਾਂ ਮੈਨੂੰ ਇੱਕ ਕੱਢ ਕੇ ਦੇ ਵੀਰੇ।
ਹੂੰ।
ਡਾਲਰ ਨਹੀਂ ਬਾਈ ਇਧਰੋਂ।
ਉਹ ਉਹ ਵਾਲਾ ਡਿਜ਼ਾਈਨ ਨਹੀਂ ਸੋਹਣਾ ਲੱਗਿਆ ਕਿ ਰੁਪਿੰਦਰ ਲੋਕਾਂ ਦੇ ਤੇਰੇ ਕੋਲ ਦਾ ਹੈਗਾ ਮੰਮੀ ਨੂੰ ਦਿਖਾਇਆ ਮੈਂ ਆ ਮੇਰਾ ਪਰਸ ਪਿਆ
ਬਣ ਗਈ ਭਾਈ ਬੰਦੇ ਦਾ। ਲੈ ਚੱਕ। ਦਿਖਾਇਆ।
ਉਹ ਦੇਖ, ਉਹ ਪਿਆ।
ਨਾਲੇ ਸੁੱਤੀ ਭਾਈ।
ਲਓ ਭਾਈ, ਨਵੀਂ ਪੱਖੀ ਆਈ ਆ ਮਾਰਕੀਟ ਦੇ ਵਿੱਚ।
ਲਓ ਜੀ, ਇਹ ਪਰਸ 'ਚ ਰੱਖਣ ਨੂੰ ਵਧੀਆ,
ਖੋਲੀ ਇਹਨੂੰ, ਖੋਲੀ। ਹਾਂ, ਖੋਲੀ ਆਏ, ਮਾਰੀ ਹਵਾ। ਲੈ ਭਾਈ।
ਖੜ ਜਾ, ਖੜ ਜਾ, ਸ਼ੂਟ ਸ਼ੂਟ ਕਰ ਲੈਣ ਦੋ, ਸ਼ੂਟ
ਬਹੁਤ ਵਧੀਆ ਚੀਜ਼ ਆ ਬਈ, ਹਵਾ ਵੀ ਵਧੀਆ।
ਹੂੰ,
ਲੈ
ਸ਼ੂਟ ਕਰ ਲੈਣ ਦੋ, ਸ਼ੂਟ ਕਰ ਲੈਣ ਦੋ।
ਹਵਾ ਵੀ ਵਧੀਆ।
ਹੁਣ ਤੇਰੇ ਲਈ ਦੁਬਾਰਾ ਕਰਾਂ।
ਹੂੰ।
ਹਾਂ ਵੀ ਕੀ ਹੋ ਗਿਆ?
ਪੱਖੀ ਆਈ ਆ ਨਵੀਂ।
ਪੱਖੀ
ਇਹ ਕਿਵੇਂ ਲਾਏ ਨੇ?
ਕਰਿਓ ਤਾਂ।
ਪੁੱਛਦੀ ਆ ਮੈਂ ਕਿੰਨੇ ਦੀ ਆ ਵੀਰੇ ਇਹ? ਵੀਹ ਰੁਪਏ ਦੀ ਆ, ਰੇਟ ਵੀ
ਲੈ ਵੀਹ ਰੁਪਏ ਦੀ, ਲੈ ਵੀਹ ਰੁਪਏ ਦੀ।
ਹਵਾ ਹਵਾ ਕਿਵੇਂ ਆ?
ਜਾਇਜ਼ ਆ, ਬਹੁਤ ਵਧੀਆ।
ਹਵਾ ਬਹੁਤ ਵਧੀਆ।
ਗਰਮੀਆਂ ਮੇਂ ਸਰਦੀਆਂ ਦਾ ਅਹਿਸਾਸ।
ਹੂੰ।
ਇਹ ਆਪਦੇ ਆਪ ਨਹੀਂ ਬਸ ਚੱਲਦੀ,
ਹੂੰ।
ਇਹ ਉਹ ਚਾਈਨੀਜ਼ ਦੋਕਾ ਕੋਲ ਨਹੀਂ ਹੁੰਦੀ, ਚਿਉ ਮੂੰਹ ਚਿਉ
ਹਵਾ ਹਵਾਈ
ਹੂੰ।
ਚਿਉ ਮੂੰਹ ਚਿਉ।
ਕੀ ਹੈ ਇਹ?
ਲਓ ਭਾਈ, ਤੇ ਇੱਧਰ ਸਾਹਮਣੇ ਹੀ ਉਹ ਬੀਹੀ ਆਉਂਦੀ ਆ ਤੇ ਸਾਹਮਣੇ ਆਹ ਦੁਕਾਨ ਆ ਬਾਈ ਦੀ।
ਵਧੀਆ।
ਕੀ
ਲਓ ਜੀ, ਲਓ ਭਾਈ, ਆਹ ਲੱਗ ਇੱਧਰ ਕਬੀਲਦਾਰ ਬੰਦਾ।
ਇਹ ਵੀ ਜੇ ਤੁਸੀਂ ਉਹ ਖੋਲਣਾ ਨਾਈ ਪੁਣੇ ਦਾ, ਨਾਈ ਨੂਈ ਦਾ ਕੰਮ, ਬੋਤਲਾਂ ਦੀਆਂ ਨੇ।
ਕਾਹਦਾ? ਅੱਛਾ, ਨਾਈ ਪੁਣੇ ਦਾ। ਅੱਛਾ, ਨਾਈ ਦਾ। ਤੇ ਬਾਕੀ ਆ ਇੱਧਰ
ਇਹ ਕੀ ਆ?
ਲੈਣੀ ਆ ਇਹ।
ਬਾਰਬਰ ਸ਼ਾਪ ਖੋਲਣੀ ਹੈ।
ਹਾਂ, ਬਾਰ ਬਾਰ ਸ਼ਾਪ
ਹੂੰ, ਬਾਰਬਰ ਸ਼ਾਪ ਹੈ
ਆਪਾਂ ਨੂੰ ਵੱਧ ਨੇ ਨਾ ਪੀਸ, ਇੱਕ ਚਾਹੀਦਾ ਆਪਾਂ ਨੂੰ ਤਾਂ ਇੱਕ ਫਿਰ ਆਹ।
ਇਹ। ਵੈਸੇ ਪੈਕਿੰਗ ਪੈਕਿੰਗ ਹੋਊ ਨਾ ਸਾਰੀ ਇਹ।
ਹਾਂ,
ਆਪਾਂ ਤਾਂ ਕੁੱਤਿਆਂ ਦੇ ਵਾਲ ਕੱਟਣੇ ਨੇ।
ਹੂੰ, ਪੈਕਿੰਗ ਹੋਊ ਇਹ। ਲਓ ਭਾਈ, ਇੱਥੋਂ ਵੀ ਲੈ ਲਿਆ ਸਮਾਨ ਹੋਲਸੇਲ ਤੇ ਹੈ। ਚੱਕੋ।
ਜਿਹੜੇ ਜੋੜਿਆਂ ਨਾਲ ਜਰਾਬਾਂ ਜਰੂਬਾਂ ਲਾਉਣੀਆਂ ਨੇ ਆਪਾਂ, ਰੁਮਾਲਾਂ, ਉਹ ਸਾਰੀਆਂ ਲੈ ਲਈ।
ਠੀਕ ਆ, ਬਸ ਠੀਕ। ਇਹ ਵੀ ਤੇਲੀਆ ਬਾਜ਼ਾਰ 'ਚ ਹੀ ਆ ਨਾ ਦੁਕਾਨ।
ਇੱਕ ਇਹੀ ਦੱਸੋ ਤੁਹਾਨੂੰ, ਮੈਨੂੰ ਤਾਂ ਪਤਾ ਨਹੀਂ ਇੱਥੇ ਦੇ ਹਿਸਾਬ ਬਾਰੇ।
ਲਓ ਭਾਈ। ਹੂੰ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ। ਅੱਗੇ ਹੁਣ ਕਿੱਥੇ ਜਾਣਾ ਭਾਈ, ਦੱਸ? ਹੂੰ, ਇਹ ਕਿਹੜਾ ਤੇਲੀਆ ਬਾਜ਼ਾਰ ਹੀ ਆ ਇਹ?
ਉਧਰ ਆ, ਉਹਨੂੰ ਤੇਲੀਆ ਨਹੀਂ ਬੋਲਦੇ ਹੈਗੇ।
ਅੱਛਾ, ਉਹਨੂੰ ਕਿਹੜਾ ਬਾਜ਼ਾਰ ਬੋਲਦੇ ਨੇ?
ਉਹਨੂੰ ਪਤਾ ਨੀ ਕਿਹੜਾ ਬੋਲਦੇ ਨੇ, ਬਾਜ਼ਾਰ ਬੋਲਦੇ ਨੇ।
ਅੱਛਾ,
ਅੱਜ ਤਾਂ ਤੁਹਾਨੂੰ ਕਿਸੇ ਦਿਨ ਫੇਰ ਲੈ ਕੇ ਆਉਂਗੇ, ਉੱਧਰ ਜੁੱਤੀਆਂ ਲੈ ਕੇ ਜਾਣੀਆਂ ਨੇ, ਆਪਾਂ ਉੱਥੇ ਜਾਵਾਂਗੇ। ਜੁੱਤੀ ਵਾਲਾ ਹੁਣ ਦੂਰ ਬਹੁਤ ਆ।
ਬਸ ਠੀਕ ਆ। ਤੁਹਾਨੂੰ Malerkotla ਤੁਹਾਨੂੰ ਜੁੱਤੀ ਵੀ ਦਿਖਾਵਾਂਗੇ ਭਾਈ, ਕਹਿੰਦੇ ਕਿਸੇ ਦਿਨ ਫੇਰ ਆਵਾਂਗੇ।
ਹਾਂ, ਬਹੁਤ ਵਧੀਆ ਜੁੱਤੀ ਹੁੰਦੀ ਆ, ਮੈਂ ਕਹਿੰਦੀ ਆ।
ਬਸ ਠੀਕ ਆ। ਆਹ ਬਾਈ, ਹੁਣ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਜੁੱਤੀਆਂ ਵੀਡੀਓ ਦਿਖਾਵਾਂਗੇ ਆਪਾਂ। ਲਓ ਭਾਈ, ਫੇਰ ਮੁੜਿਆ ਏ, ਕਹਿੰਦੇ ਹੁਣ ਇੱਧਰ ਨੂੰ ਜਾਣਾ। ਬਸ ਤੁਹਾਨੂੰ ਆਪਾਂ ਬਾਜ਼ਾਰ ਹੀ ਦਿਖਾ ਦਿੰਦੇ ਹਾਂ ਅੱਜ, ਤੇਲੀਆ ਬਾਜ਼ਾਰ Malerkotla ਦਾ। ਦੇਖੋ, ਕਹਿੰਦੇ ਅੱਖ 'ਚ ਮਾਰਿਆ ਜਿੱਦਾਂ ਘੋੜੇ ਦੀ ਪੂੰਛ ਵਾਂਗੂ।
ਬੰਦੇ ਬੰਦੇ ਭੁੱਲ ਗਏ ਰਾਹ ਹੋ ਗਏ ਜੀ Malerkotla ਤੇਲੀਆ ਬਾਜ਼ਾਰ ਤੇ।
ਹੋਰ
ਸਾਡਾ ਲੀਡਰ ਜਿਹੜਾ ਉਹ ਦੇਖੋ ਲਾਈਨ ਬਣਾ ਕੇ ਜਾਂਦੇ ਨੇ ਸਾਰੇ।
ਉਹ ਉਹ ਨਿੰਬੂ ਪਾਣੀ ਪੀ ਕੇ ਤਾਂ ਮੈਂ ਗਿਆ ਸੀ।
ਲੀਡਰ ਲੀਡਰ ਗਰਮੀ 'ਚ ਨਿੰਬੂ ਪਾਣੀ ਪੀ ਕੇ ਠੰਡਾ ਹੋ ਗਿਆ ਜੀ।
ਮੈਂ ਕਿਹਾ ਤੁਸੀਂ ਲੀਡਰ ਨੂੰ ਮੈਂ ਕਿਹਾ ਤੁਸੀਂ ਲੀਡਰ ਨੂੰ ਨਾ ਖੋ ਦਿਓ, ਸਾਰੀ ਉਰੇ Malerkotla ਚ ਰਹਿ ਜਾਓਗੇ।
ਲਓ ਭਾਈ, ਇਹ ਆ Malerkotla ਦਾ ਤੇਲੀਆ ਬਾਜ਼ਾਰ
ਮਲੇਰਕੋਟਲੇ ਦੇ ਮਲੇਰਕੋਟਲੇ ਦੇ ਰਗ ਰਗ ਤੋਂ ਵਾਕਫ ਆ ਲੀਡਰ।
ਤੇ ਹੁਣ ਆਪਾਂ ਜਾ ਰਹੇ ਹਾਂ ਇੱਧਰ ਨੂੰ। ਲਓ ਵੀ, ਇਹ ਆ Malerkotla ਦਾ ਬਾਜ਼ਾਰ ਤੇ ਆਹ ਬੰਦੇ ਸਾਡੇ ਨਾਲ ਨੇ। ਆ ਜਾਓ ਭਾਈ।
Malerkotla ਦਾ ਤੇਲੀਆ ਬਾਜ਼ਾਰ, ਪਾਕਿਸਤਾਨੀ ਬਾਜ਼ਾਰ ਦੀ ਝਲਕ ਪੈ ਰਹੀ ਦੇਖੋ।
ਹੂੰ
ਲਾਹੌਰ ਦਾ ਦੂਜਾ ਉਹ।
ਇਹ ਆ Malerkotla ਦਾ ਤੇਲੀਆ ਬਾਜ਼ਾਰ।
ਵੀ ਹਟ ਹੀ ਗਿਆ।
ਉਹ ਗਰਮੀ
ਹੁਣ ਆਪਾਂ ਕਿੰਨਾ ਜਾਣਾ?
ਪੱਗਾਂ ਭਾਈ।
ਹੁਣ ਕੀ ਲੈ ਜਾਣਾ?
ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ Malerkotla ਦਾ ਬਾਜ਼ਾਰ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।